ਅੱਜ ਸਵੇਰੇ ਸਵੇਰੇ ਅਬੋਹਰ ਰੋਡ ਤੇ ਬੱਬਰ ਹਲਵਾਈ ਦੇ ਸਾਹਮਣੇ ਮਿੱਟੀ ਵਾਲੇ ਟਿੱਪਰ ਅਤੇ ਇੱਕ ਫਾਰਚੂਨਰ ਦਾ ਹੋ ਗਿਆ ਐਕਸੀਡੈਂਟ, ਜਿਹਦੇ ਵਿੱਚ ਫਾਰਚੂਨਰ ਦਾ ਹੋ ਗਿਆ ਨੁਕਸਾਨ। ਅਤੇ ਫਾਰਚੂਨਰ ਦੇ ਨੁਕਸਾਨ ਤੋਂ ਬਾਅਦ ਜੋ ਤੁਸੀਂ ਵੇਖੋ ਟਿੱਪਰ ਵਾਲਾ, ਟਿੱਪਰ ਵਾਲੇ ਦੀ ਨਹੀਂ ਲੱਗਿਆ ਨੰਬਰ। ਜਦ ਫਾਰਚੂਨਰ ਵਾਲੇ ਨੇ ਕੀਤੀ ਗੱਲ ਤਾਂ ਟਿੱਪਰ ਵਾਲਾ ਕਹਿੰਦਾ, ਨਾ ਬੋਲ ਫਾਲਤੂ।
ਨਹੀਂ ਕੁਛ ਬੋਲਿਆ, ਤੂੰ ਕਿੰਨੀਆਂ ਗਾਲਾਂ ਕੱਢ ਗਿਆ, ਮੈਂ ਤੈਨੂੰ ਕੁਛ ਬੋਲਿਆ?
ਕਮਾਲ ਆ ਯਾਰ ਦੱਸ।
ਮੈਂ ਤੈਨੂੰ ਇੰਨਾ ਕਿਹਾ ਉਹਦਾ ਚੁੱਪ ਰਹਿ।
ਇਹਨੂੰ ਗਾਲ ਕੱਢੀ ਮੈਂ ਗਾਲ ਕੱਢੀ ਮੈਂ ਮੈਂ ਤੈਨੂੰ ਗਾਲ ਕੱਢੀ, ਤੈਨੂੰ ਗਾਲ ਕੱਢੀ ਮੈਂ?
ਫੜ ਜਾ, ਆ ਜਾ, ਆ ਜਾ, ਹੱਥ ਛੱਡ ਪਹਿਲਾਂ, ਹੱਥ ਛੱਡ।
ਹੱਥ ਤੂੰ ਵੀ ਤਾਂ ਛੱਡ ਦੇ ਫਿਰ।
ਮੈਂ ਤਾਂ ਤੇਰਾ ਫੜਿਆ ਹੀ ਨਹੀਂ ਹੱਥ, ਤੂੰ ਹੀ ਵਾਰ-ਵਾਰ ਫੜੀ ਜਾਂਦਾ।
ਤੂੰ ਅੱਗੋਂ ਫੜ ਕੇ ਕਹੀ ਮੈਂ ਵਿਖਾਉਣਾ।
ਆ ਲੈ, ਆ ਜਾ
ਆਇਆ ਵੇਖੀ ਓਏ, ਉਹਨੇ ਗਾਲ ਤਾਂ ਕੱਢੀ ਨਹੀਂ ਭਰਾ ਤੈਨੂੰ।
ਆ ਜਾ ਆ ਜਾ, ਤੈਨੂੰ ਰੇਸ ਹੀ ਦਿਖਾ ਦਿੰਦਾ ਗੱਡੀ ਦੀ ਕਿੰਨੀ ਕਾ।
ਇਹ ਹੈ ਉਹ ਫਾਰਚੂਨਰ ਜਿਸ ਦਾ ਨੰਬਰ ਹੈ ਆਰ ਜੇ ਜ਼ੀਰੋ ਅੱਠ ਯੂ ਏ ਚੁਰੰਜਾ ਜ਼ੀਰੋ ਛੇ, ਜਿਸ ਦਾ ਹੋਇਆ ਹੈ ਨੁਕਸਾਨ।
ਅੱਛਾ, ਹਾਂਜੀ ਭਾਈ ਜੀ, ਕੀ ਮਾਮਲਾ ਹੈ ਜੀ ਇਹ?
ਆ ਦੇਖੋ ਜੀ, ਇਹ ਰੋਡ ਪ੍ਰੈਜ਼ੈਂਸ ਹੈ।
ਵਾਲੀ ਸਾਈਡ ਆ ਜਾਓ।
ਆ ਨੰਬਰ ਨਹੀਂ ਹੈਗਾ ਗੱਡੀ ਦਾ। ਆ ਚੈੱਕ ਕਰੋ, ਬਦਮਾਸ਼ੀ ਕਰਦੇ ਆ ਸ਼ਰੇਆਮ ਔਰ ਅਠਾਰਾਂ ਟਾਇਰੇ ਨੂੰ ਸਾਲਾ ਓਵਰਟੇਕ ਕਰੀ ਜਾਂਦਾ।
ਕਿੰਨਾ ਕੁ ਨੁਕਸਾਨ ਆਇਆ ਤੁਹਾਡਾ ਜੀ?
ਨੁਕਸਾਨ ਤਾਂ ਜੀ ਉਹ you can see.
Fazilka Abohar road ਦਾਣਾ ਮੰਡੀ ਦੇ ਗੇਟ ਦੇ ਨਾਲ ਦੁਕਾਨਦਾਰ ਦੇ ਬਾਹਰ ਖੜੀ ਸੀ ਫਾਰਚੂਨਰ, ਜਿਸ ਨੂੰ ਓਵਰਟੇਕ ਕਰਦੇ ਹੋਏ ਟਿੱਪਰ ਵੱਲੋਂ ਕੀਤਾ ਗਿਆ ਨੁਕਸਾਨਦਾਇਕ, ਜਿਸ ਨੂੰ ਦਿਖਾਉਂਦੇ ਹੋਏ ਫਾਰਚੂਨਰ ਦੇ ਮਾਲਕ।
ਇਹ ਗੱਲ ਕਰੀ, ਤੂੰ ਦਾਗੀ ਐ ਇਸ ਟਾਈਮ, ਤੂੰ ਦਾਗੀ ਐ ਇਸ ਟਾਈਮ।
ਤੇ ਤੈਨੂੰ ਵੀ ਮੈਂ ਕਹੀ ਜਾਂਦਾ ਉਂਗਲ ਤੂੰ ਵੀ ਨਾ ਕਰ, ਠੀਕ ਆ? ਤੇਰਾ ਜਿੰਨੀ ਗੱਲ ਹੈ ਨਾ ਦਾਗੀ ਆ ਤਾਂ ਕੋਈ ਗੱਲ ਨਹੀਂ ਬਈ,
ਗਲਤੀ ਆਪਣੀ ਹੈਗੀ।
ਮੇਰੀ ਸੁਣ ਲੈ ਗੱਲ,
ਠੀਕ ਹੈ ਨਾ? ਗਲਤੀ ਬਾਈ, ਇੱਕ ਮਿੰਟ ਗੱਲ ਸੁਣ, ਜੇ ਰੋਡ ਤੋਂ ਗੱਡੀ ਥੱਲੇ ਹੈਗੀ ਆ ਤਾਂ ਗਲਤੀ ਮੈਂ ਮੰਨਦਾ ਮੇਰੀ ਆ, ਠੀਕ ਆ?
ਗਲਤੀ ਆਪਣੀ।
ਤੂੰ ਭੈਣ ਚੋ ਗੋਲੀ ਤਰ੍ਹਾਂ ਆ।
ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਂਦੇ, ਕੋਈ ਨਾ ਗੱਲ ਕਰ ਲੈਂਦੇ ਕੋਈ ਚੱਕਰ ਨਹੀਂ, ਤੇ ਕੋਈ ਗੱਲ ਨਹੀਂ ਯਾਰ, ਕਰ ਲੈਂਦੇ ਆ, ਟੈਨਸ਼ਨ ਨਾ ਲੈ ਬਸ।
ਉਹ ਮਗਰ ਉਹਨਾਂ ਯਾਰ, ਉਹ ਐਕਟਿਵਾ ਤੇ ਆ ਗਿਆ ਯਾਰ, ਮੈਂ ਸਾਈਕਲ ਤੇ ਆ ਗਿਆ, ਓਵਰਟੇਕ ਕਰੀ ਜਾਂਦਾ ਬੰਦਾ।
ਤੂੰ ਜਿੰਨਾ ਹੈਗਾ ਬਸ ਆਪਦੇ, ਜਦੋਂ ਤੱਕ ਬਾਪੂ ਨਹੀਂ ਆਂਦਾ ਆਪਦਾ ਚੁੱਪ ਕਰਕੇ ਜ਼ਬਾਨ ਬਸ ਮੂੰਹ ਚ ਪਾਈ ਰੱਖ, ਗੱਲ ਖਤਮ।
ਚਲ ਕੋਈ ਨਹੀਂ, ਗੱਲ ਹੋ ਜਾਏਗੀ ਬਾਤ। ਕੋਈ ਗੱਲ ਨਹੀਂ, ਮੇਰੀ ਅੰਦਰ ਹੀ ਆ।
ਹਾਂ ਤੇ ਬਸ ਫਿਰ ਠੀਕ ਹੈ ਨਾ?
ਜਿਹਦੀ ਚਾਲੀ ਲੱਖ ਦਾ ਵੜਿਆ ਹੋਵੇ ਨਾ, ਤੂੰ ਤਾਂ ਡਰਾਈਵਰ ਹੈ, ਤੈਨੂੰ ਕੀ ਫਰਕ ਪੈਂਦਾ?
ਤੂੰ ਜਿਹੜੀ ਗੱਲ ਤੇ ਮੈਂ ਕੌਣ ਡਰਾਈਵਰ ਆ? ਮਾਲਕ ਆ, ਠੀਕ ਹੈ ਨਾ? ਕਿਤੇ ਡਰਾਈਵਰ ਨਾ ਸਮਝ ਲਈ।
ਆਰਾਮ ਨਾਲ ਗੱਲ ਕਰ ਓਏ, ਆਰਾਮ ਨਾਲ।
ਹਾਂ, ਤੈਨੂੰ ਵੀ ਮੈਂ ਦੱਸਤਾ ਡਰਾਈਵਰ ਆ ਤਾਂ ਆ, ਕੋਈ ਨਾ ਆਉਂਦਾ ਪਿਆ ਮਗਰ ਫੋਰਚੂਨਰ ਵਾਲੇ ਤਾਂ।
ਕਿੱਥੇ ਤੇਰੇ ਫੋਰਚੂਨਰ ਵਾਲੇ ਫਿਰ? ਤੇਰਾ ਨਾਂ ਲੈਤਾ ਮੈਂ ਵੀ, ਉਹਨੇ ਆਪਦਾ ਕੁੱਤਾ ਕਿਹਾ।
ਜੇ ਛੋਟੀਆਂ ਫੋਰਚੂਨਰ ਹੈਗੀਆਂ ਤਾਂ ਸਾਡੇ ਵੀ ਕੋਈ ਹੈ ਨਹੀਂ ਕਿ ਆ ਗੱਡੇ ਰੇੜੇ
ਮੈਂ ਫੋਰਚੂਨਰ ਦੀ ਗੱਲ ਕਿਵੇਂ ਕੀਤੀ ਹੈ?
ਉਹ ਕੀ ਹੋ ਗਿਆ?
ਹੈਲੋ ਯਾਰ, ਗੱਡੀ ਰੋਡ ਦੇ ਉੱਤੇ ਖੜੀ ਆ, ਵਿੱਚ ਲਿਆ ਕੇ ਗੱਡੀ ਆਪਣੇ ਉਲਟਾ ਸਾਈਡ ਤੇ ਰੋਡ ਦੇ ਉੱਤੇ ਖੜੀ ਆ, ਠੀਕ ਹੈ? ਤੇ ਗੱਡੀ ਦਾ ਵਿੱਚ ਵੱਜੂਗੀ, ਨਾਲੇ ਤੋਰੀ ਜਾਂਦਾ ਕਿ ਭਲਾ ਤੈਨੂੰ ਵੀ ਪਤਾ ਟਿੱਪਰ ਲਈ ਆਉਂਦਾ ਤੇ ਗੱਡੀ ਤੋਂ ਪਾਸੇ ਕਰ, ਇੱਥੇ ਹੀ ਗੱਡੀ ਖੜੀ ਆ, ਦੇਖ ਅਜੇ ਰੋਡ ਤੋਂ ਥੱਲੇ ਆ।
ਬਾਈ ਜੀ, ਇੱਕ ਮਿੰਟ ਉਰੇ ਆ। ਆ ਰਿਹਾ, ਆ ਰਿਹਾ ਯਾਰ। ਬਾਈ ਜੀ ਆਈ ਜਾਂਦੇ ਆ, ਤੁਸੀਂ ਇੱਥੇ ਆਓ, ਮੈਂ ਗੱਡੀ ਫੇਰ ਤੁਰਨ ਦੇਣੀ ਆ। ਇਹ ਅੰਨੇ ਤੇਰਾ ਭੈਣ ਚੋ। ਇੱਥੇ ਹੋਰ ਮੁੰਡਾ ਪੁੱਛੋ ਕਿੱਥੇ ਸੀ ਬਾਈ ਉਹ, ਕਿੱਥੇ ਆ ਉਹ ਜਿਹੜਾ ਐਕਟਿਵਾ ਤੇ ਆਇਆ, ਜਿਹੜਾ ਕਹਿੰਦਾ ਗੋਲੀ ਤਰ੍ਹਾਂ ਨਿਕਲ ਕੇ ਆਇਆ।
ਯਾਰ ਗੋਲੀ ਤਰ੍ਹਾਂ ਬਾਜ਼ਾਰ ਦੇ ਵਿੱਚੋਂ ਮੈਂ ਗੱਡੀ ਹੋਰੇ ਯਾਰ ਗੱਲ ਕਰਾ ਮੈਨੂੰ ਫੋਨ ਤੇ।
ਯਾਰ ਤੂੰ ਅੰਨਾ ਸੀ
ਹੈਲੋ, ਇੱਥੇ ਆ ਜਾ ਯਾਰ, ਨਾਲੇ ਇਹਨੇ
ਮੁੰਡੇ, ਤੂੰ ਬਦਮਾਸ਼ ਹੈ।
ਹਾਂਜੀ ਭਾਈ ਸਾਹਿਬ, ਕੀ ਗੱਲ ਹੋਈ ਹੈ ਜੀ?
ਭਾਈ ਸਾਹਿਬ, ਆ ਪੁੱਛੋ ਇਹਨੂੰ, ਆ ਡੰਪਰ ਐਸ ਐਸ ਸਪੀਡ ਤੇ ਲਿਆਉਣ ਵਾਲਾ, ਉਹ ਨਾਸ ਮਾਰਤਾ ਸਾਰੀ ਗੱਡੀ ਦਾ।
ਪਿੱਛੋਂ ਸਪੀਡ ਤੇ ਆਇਆ ਇਹ ਬੰਦਾ, ਸਪੀਡ ਤੇ ਆਇਆ।
ਗੋਲੀ ਤਰ੍ਹਾਂ ਆਇਆ ਯਾਰ ਇਹਨੇ, ਨਾਲੇ ਉਹ ਅਠਾਰਾਂ ਟਾਇਰ ਨੂੰ ਓਵਰਟੇਕ ਕੀਤਾ ਲੈਫਟ ਸਾਈਡ ਤੋਂ। ਅੱਗ ਲੱਗੀ ਸੀ ਇਹਨੂੰ ਸਾਲੇ ਨੂੰ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।